देखो, मसला कुछ नहीं है।
ਹੂੰ
सरकार ने एक मतलब बहुत बड़ा ਹਊਆ ਬਣਾ ਦਿਆ। ਉਹਨੇ ਉਹਨੂੰ ਫੋਨ ਰੱਖਣੇ ਵਾਸਤੇ ਕਿਹਾ, ਉਹਨੇ ਫੋਨ ਰੱਖਣੇ ਤੇ ਜਵਾਬ ਦੇ ਦਿਆ।
ਹੂੰ
ਫਿਰ ਕੋਈ ਬਾਤ ਹੋਏਗੀ, ਉਹਨੇ ਉਹਨੂੰ ਆਤੰਕਵਾਦੀ ਕਹਿ ਦਿਆ। क्या मतलब आतंकवादी कहने का? हमने पहला लोग ਮੂੰਹ ਗੈਲ ਬੋਲਣ ਸਿਖਾਏ ਜਥੇਬੰਦੀਆਂ ਨੇ, ਇਬ ਹਮ ਹੱਥ ਗੈਲ ਵੀ ਬੋਲਣ ਸਿਖਾਵਾਂਗੇ।
ਹਾਂ, ਵੱਡਾ ਸਵਾਲ ਆ ਹੁਣ ਸਭ ਕੁਝ ਚੈੱਕ ਕੀਤਾ ਜਾ
ਸਰਕਾਰ ਨੇ ਉਸ ਦਿਨ ਸਾਰੇ कैमरे खोल दिए जो से बंद पड़े थे।
ਹੂੰ
उस दिन क्यों नहीं हुए कैमरे खोले जिस दिन नवदीप और गुरकीरत गिरफ्तार कराया? ਮੈਨੂੰ ਕਹੀਂ ਮੈंने ਵੀਡੀਓ ਬਹੁਤ ਗੌਰ ਗੈਲ ਦੇਖੀ ਆ, ਮੈਨੂੰ ਕਹੀਂ ਵੀ Kangana Ranaut ਕਾ ਉਹ, ਅ, ਕੁੜੀ ਥੱਪੜ ਮਾਰਦੀ ਨਹੀਂ ਦਿਖੀ ਹੈ।
ਜੀ
ਸਮਕਾ ਉਲਟਾ ਇੱਕ ਪਿੱਛਾ ਟੋਪੀ ਸੇ ਵਾਲਾ ਖੜਿਆ ਆ, ਉਹੀ ਖਬਨੀ ਕਿਸਕਾ ਇੱਕ ਉਹਨੇ ਥੱਪੜ ਮਾਰਿਆ ਆ और थप्पड़ मार भी दिया, पर्चा ਸੱਤ ਇਕਵੰਜਾ का बनाया। यो थोड़ी हम उस पर तीन सौ सात ला देंगे, हम उस नौकरी ते कर देंगे। तीन सौ सात लाओ और अगले ਨੂੰ ਪੇਸ਼ ਕਰੋ।
ਹੂੰ ਕੰਗਣਾ ਕਹਿੰਦੀ ਜੀ ਇਹਦੇ ਕੁੜੀ Kulwinder kaur ਦੇ ਨਾਲ ਤਾਂ ਕਿਸਾਨ ਜਥੇਬੰਦੀਆਂ ਵੀ ਆ ਗਈਆਂ, ਹੋਰ ਲੋਕ ਵੀ ਆ ਗਏ, ਪਰ ਜੇ ਦੇਖਿਆ ਜਾਵੇ ਕਹਿੰਦੀ ਮੇਰੇ ਨਾਲ ਕੋਈ ਫਿਲਮ ਸਟਾਰ ਆਇਆ ਹੀ ਨਹੀਂ।
ਕਹਿ ਕਹਿ ਕਾ ਕਹਿ ਕਹਿ ਕਾ ਖਾਲਿਸਤਾਨੀ ਉਗਰਵਾਦੀ, ਖਾਲਿਸਤਾਨੀ ਉਗਰਵਾਦੀ, ਇਹਨੇ ਸੰਤ ਭਿੰਡਰਾਂ ਵਾਲੇ ਨੂੰ ਉਗਰਵਾਦੀ ਬਣਾ ਦਿਆ। ਤਾਂ ਜਿੱਦਣ ਖਾਲਿਸਤਾਨੀ ਟੱਕਰਗੇ ਨਾ, ਸਾਨੂੰ ਭੱਜਣੇ ਨੂੰ ਥਾਂ ਨਹੀਂ ਪਾਣੀ ਹੈ। ਇੱਕ ਹੋਰ ਭੌਂਕ ਰਿਹਾ ਥਾ ਕੱਲ ਪਰਸੋਂ, ਮੈंने ਦੇਖਿਆ, ਖਮਨੀ Punjab ਦਾ ਖਮਨੀ ਹਰਿਆਣੇ ਦਾ, ਕਹਿ ਰਿਹਾ ਉਹ ਅੰਮ੍ਰਿਤਪਾਲ ਨੂੰ ਉਗਰਵਾਦੀ ਨੂੰ ਇਤਨੀ ਵੋਟਾਂ ਪੈ ਦੀ ਤਾਂ ਖੜ ਜਾਂਦਾ। ਉਹਨੂੰ ਪਤਾ ਵੀ ਅਗਰ ਆਪਾਂ ਗਲਤ ਬੋਲਾਂਗੇ, ਅਗਰ ਕਿਸੇ ਨੇ ਇਨਕੀ ਜੋ ਫਿਲਮਾਂ ਬਣਾ ਜਾਂ ਨਾ ਦੇਖੀ, ਅਗਲੇ ਤੋਂ ਸੁਪੜਾ ਸਾਫ ਹੋ ਜਾਏਗਾ।
mohali ਏਅਰਪੋਰਟ ਤੇ ਕੰਗਣਾ ਅਤੇ Kulwinder kaur ਦਾ ਮਸਲਾ ਇਹ ਜਿਹੜਾ ਹੋਇਆ, ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਅੱਜ ਕਿਸਾਨ ਜਥੇਬੰਦੀਆਂ mohali ਦੇ ਵਿੱਚ ਇਕੱਠੀਆਂ ਹੋਈਆਂ ਨੇ। ਸੋ ਸਾਡੇ ਨਾਲ navdeep jalveda ਜਲਵੇੜਾ ਜੀ, ਉਹਨਾਂ ਦੇ ਡੈਡੀ ਜੀ ਨੇ, ਗੱਲ ਕਰਦੇ ਹਾਂ। ਹਾਂਜੀ ਅੰਕਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਖਾਲਸਾ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਸਾਰੇ ਮਸਲੇ ਨੂੰ?
ਦੇਖੋ, ਮਸਲਾ ਕੁਛ ਨਹੀਂ ਹੈ।
ਹੂੰ
ਸਰਕਾਰ ਨੇ ਇੱਕ ਮਤਲਬ ਬਹੁਤ ਬੜਾ ਹਊਆ ਬਣਾ ਦਿਆ।
ਹੂੰ
ਉਹਨੇ ਉਹਨੂੰ ਫੋਨ ਰੱਖਣੇ ਵਾਸਤੇ ਕਿਹਾ, ਉਹਨੇ ਫੋਨ ਰੱਖਣੇ ਤੇ ਜਵਾਬ ਦੇ ਦਿਆ।
ਹੂੰ
ਫਿਰ ਕੋਈ ਬਾਤ ਹੋਏਗੀ, ਉਹਨੇ ਉਹਨੂੰ ਆਤੰਕਵਾਦੀ ਕਹਿ ਦਿਆ।
ਹੂੰ
क्या मतलब आतंकवादी कहने का? हम ਇਹਨੂੰ ਆਤੰਕਵਾਦੀ ਉਹ ਦਿਖਾ देश का पेट भरने वाला kisan आतंकवादी दिखाया, जिन्हें दिन रात अपने परिवार ਨੂੰ ਘਰਾਂ ਛੋੜ ਕਾ ਰਾਤ ਨੂੰ ਆਪਣੇ ਖੇਤਾਂ ਮਾ ਕੰਮ ਕਰਾਂ।
ਹੂੰ
ਨੇ ਆਤੰਕਵਾਦੀ ਨਹੀਂ ਹੈ, ਨਾ ਇੱਕ ਸੱਚੇ ਸੁੱਚੇ ਇਨਸਾਨ ਆ ਔਰ ਦੇਸ਼ ਕੀ ਲੜਾਈ ਲੜਨੇ ਵਾਸਤਾ ਹਰ ਵਕਤ ਤਿਆਰ ਖੜੇ ਆ, ਚਾਹੇ ਨੂੰ ਉਸ ਬਾਰਡਰ ਪਰ ਲੈ ਲਿਓ, ਚਾਹੇ ਇਹਨੂੰ ਹਰਿਆਣੇ ਔਰ Punjab ਕੇ ਬਾਰਡਰ ਪਰ ਲੈ ਲਿਓ। तो अपन ने कभी भी ना किसी ਨੂੰ गलत कहा। हम कोई ये शिक्षा थोड़ी दे हैं भी आपने किसी के मुंह पर थप्पड़ मार देना या या हमने उस अ, बेटी ਨੂੰ एक फौज की राखी करने वास्ता और जो वहाँ एयरपोर्ट पर लोग आवा या उन्होंने सही रास्ता दिखाने वास्ता उनकी ड्यूटियां लाई गई हैं, थप्पड़ मारने वास्ता नहीं लाई है। और ना ही हमारे न्याणे इस तरह का काम कर सका और ना ही हम अग्गा करन देंगे।
ਹੂੰ
और थप्पड़ खाने के वाले काम करांगे तो भाई फिर थप्पड़ भी लाएंगे। पहला हमने बार बार यही करे, हमने पहला लोग मुंह गैल बोलण सिखाए जथेबंदियां ने, इब हम ਹੱਥ ਗੈਲ ਵੀ ਬੋਲਣ ਸਿਖਾਵਾਂਗੇ ਵੀ ਇਹਨੂੰ। यो तो स्टेप बाय स्टेप चलता रहेगा काम। पर अगर सरकार ने उधर सारे फुटेज खोल दिए,
ਹੂੰ ਹੂੰ ਹਾਂ, ਵੱਡਾ ਸਵਾਲ ਆ। ਹੁਣ ਸਭ ਕੁਝ ਚੈੱਕ ਕੀਤਾ ਜਾ ਰਿਹਾ ਹੈ।
सरकार ने उस दिन सारे कैमरे खोल दिए जो से बंद पड़े थे।
ਹੂੰ
उस दिन क्यों नहीं हुए कैमरे खोले जिस दिन नवदीप और गुरकीरत गिरफ्तार कराया?
ਹੂੰ
उस दिन की फुटेज कहाँ है? दिखावा सरकार भी क्या वाकई में हरियाणा सरकार ने गिरफ्तार करे या कि Punjab सरकार भी उसके अंदर इन्वॉल्व हुआ है?
ਹੂੰ
या सारे के सारे एको थली के चट्टे बट्टे हैं। कोई यो ना सोच लियो कि हमनू पता नहीं है, मारे वाले तो हैगे बाहर, पर थम इस दलदल के अंदर ते सारी जिंदगी नहीं निकल सकते। क्यों? थाने लोगों का पैसा खाया या थाने कोई जो भी जिसका कोई मंत्री आ, चाहे वह सड़क मंत्री आ, चाहे वह जहाज मंत्री आ, जहाज वाले ਨੂੰ ਜਹਾਜ਼ ਫਸ ਗਿਆ, ਜਹਾਜ਼ ਖਾ ਲਿਆ, ਸੜਕ ਵਾਲੇ ਨੂੰ ਸੜਕ ਫਸ ਗਈ, ਸੜਕ ਖਾ ਗਏ, ਤੇਲ ਵਾਲੇ ਨੂੰ ਤੇਲ ਫਸ ਗਿਆ, ਤੇਲ ਪੀ ਗਿਆ। हम नहीं ऐसा काम करते हैं। हमने तो अपनी खेती बाड़ी करनी है, उसमें ते जो कमाई होगी उसमें ते दसवां दसौंध महाराज का भी कढना है और अपने बच्चे भी पालने हैं। और हम कहना चाहा Punjab सरकार ਨੂੰ ਵੀ ਜੋ ਅੱਜ हम यो लेकर जा रहे हैं यहाँ ते मंग पत्तर, एसपी साहब ਨੂੰ ਹੱਥ ਜੋੜ ਕੇ ਬੇਨਤੀ ਆ, उस लड़की पर बिल्कुल भी कोई आंच ना आवा, ठीक है नहीं?
ਹੂੰ
थाने अगर हम सच उस चीज ਨੂੰ ਸਾਬਤ ਕਰਾਂ ਵੀ ਹਾਂ, ਮੈਨੂੰ ਕਹੀਂ ਮੈंने ਵੀਡੀਓ ਬਹੁਤ ਗੌਰ ਗੱਲ ਦੇਖੀ ਆ, ਮੈਨੂੰ ਕਹੀਂ ਵੀ Kangana Ranaut का ਉਹ ਕੁੜੀ ਥੱਪੜ ਮਾਰਦੀ ਨਹੀਂ ਦਿਖੀ ਹੈ।
ਜੀ
ਸਮਕਾ ਉਲਟਾ ਇੱਕ ਪਿੱਛਾ ਟੋਪੀ ਸੇ ਵਾਲਾ ਖੜਿਆ ਆ, ਉਹੀ ਖਬਨੀ ਕਿਸਕਾ ਇੱਕ ਉਹਨੇ ਥੱਪੜ ਮਾਰਿਆ ਆ।
ਹੂੰ
ਮੈਂ ਇਹ ਚੀਜ਼ ਦੇਖੀ ਆ, ਪਰ ਉਸਕੀ ਕੋਈ ਵੀਡੀਓ ਮਾਰੇ ਬਾ ਮਾਰੇ ਬਾ तो आई नहीं है। सरकार पर कोई स्पेशल हो, सरकार दिखावा उस चीज ਨੂੰ ਵੀ ਹਾਂ यो देखो जी।
ਕਿਉਂ ਕਿਉਂ ਰੱਖੀ ਜਾ ਰਹੀ ਹੈ, ਦਿਖਾਈ ਕਿਉਂ ਨਹੀਂ ਜਾ ਰਹੀ ਜੇ ਵੀਡੀਓ ਇਦਾਂ ਦੀ ਕੋਈ ਹੈਗੀ ਹੈ, ਸਬੂਤ ਹੈਗੀ?
हाँ बिल्कुल बिल्कुल, जे है तो उन्होंने दिखाओ ना फिर।
ਹੂੰ ਹੂੰ
यो थोड़ी ना भी कह दिया थप्पड़ मार दिया, और थप्पड़ मार भी दिया, पर्चा सत्त इकवंजा का बनाया, यो थोड़ी हम उस पर तीन सौ सात ला देंगे, हम उस नौकरी ते कर देंगे।
ਹੂੰ
तीन सौ सात लाओ और अगले नु पेश करो, जमानत हो जाएगी, ठीक है, नहीं होगी थोड़ी देर ठहर का हो जाएगी।
ਹੂੰ ਹੂੰ
पर हम उस छोकरी की नौकरी वास्ता भी और उसके परिवार वास्ता भी सारी जथेबंदियां बिल्कुल गैल खड़ांगे। और जहां तक भी सरकार भजेगी, सरकार ਨੂੰ ਵੀ ਭਜਾਵਾਂਗੇ और उस छोकरी की नौकरी भी बचावांगे और उसकी गैल ਆਪਾਂ डट का खड़े हैं, हर तरह से साथ देंगे, चाहे जहां मर्जी तक साथ देना पड़ा।
ਕਿਹਾ ਜਾ ਰਿਹਾ ਕਿਸਾਨੀ ਅੰਦੋਲਨ ਜਿਹੜਾ ਹੈਗਾ ਖਾਲਿਸਤਾਨੀਆਂ ਦਾ ਅੱਡਾ, ਇਦਾਂ ਤੱਕ ਉਹਦੀ ਭੈਣ ਰੰਗੋਲੀ ਨੇ ਬਿਆਨ ਦਿੱਤੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
उसकी ਭੈਣ ਨੇ ਬਿਆਨ दिए हैं।
ਜੀ, ਰੰਗੋਲੀ ਨੇ।
हाँ, मैं सुना यो बात, कह रहा ਖਾਲਿਸਤਾਨੀ ਆ, कह रहा ना ਜਿੱਦਣ ਖਾਲਿਸਤਾਨੀ ਟੱਕਰਗੇ ਨਾ, ਤੁਹਾਨੂੰ ਭੱਜਣੇ ਨੂੰ ਥਾਂ ਨਹੀਂ ਪਾਣੀ ਹੈ।
ਹੂੰ ਹੂੰ
ਵਹਾਂ ਜੋ ਬਾਰਡਰ ਪਰ ਜੇ ਖਾਲਿਸਤਾਨੀ ਦੇਖਣੇ ਨਾ ਪਾਕਿਸਤਾਨ ਜੋ, ਪਾਕਿਸਤਾਨ ਮਿਲਾਂਗੇ ਤੁਹਾਨੂੰ,
ਹੂੰ ਹੂੰ ਹੂੰ
ਪਾਕਿਸਤਾਨ ਸਾਰਾ ਕੁਝ ਮਿਲਾਂਗਾ ਤੁਹਾਨੂੰ। ਤੁਹਾਨੂੰ ਪਾਕਿਸਤਾਨ ਉਗ ਤੁਹਾਨੂੰ ਉਗਰਵਾਦੀ ਕਹਾ ਨਾ, ਉਗਰਵਾਦੀ ਵੀ ਮਿਲ ਜਾਏਗਾ ਤੁਹਾਨੂੰ ਵਹਾਂ ਸੇ ਜਾਏਗਾ, ਉਹ ਵੀ ਥਮ ਜਾਏਗਾ। ਇਹ ਥਾਨੇ ਹੀ ਪੈਦਾ ਕਿੰਨੇ ਪੈਦਾ ਕਰੇ ਇਹ ਚੀਜ਼ਾਂ?
ਹੂੰ
ਸਰਕਾਰਾਂ ਨੇ ਪੈਦਾ ਕਰਾਂ। ਸਰਕਾਰ ਜਦ ਜ਼ਿਆਦਾ ਤਸ਼ੱਦਦ ਠਹਿਲੇ ਨਾ, ਫਿਰ ਅੰਤ ਹਾਰ ਕਾ। ਫਿਲਮਾਂ ਦੇਖੋ ਕੈ ਬਣੀ ਵੀ ਆ ਇਸ ਚੀਜ਼ ਕੇ ਉੱਪਰ ਵੀ ਕਿਉਂ ਮਲੇ नहीं तो कह रहे हैं, ਹਲੀ तो हम ਚੁਰਾਸੀ ਵਾਲਾ ਸਿਸਟਮ ਨਹੀਂ ਭੁੱਲੇ हैं, ਠੀਕ ਹੈ ਨਹੀਂ?
ਹੂੰ
ਹਮ ਉਸ ਚੀਜ਼ ਨੂੰ ਅੱਜ ਤੱਕ ਯਾਦ ਰੱਖਾਂ ਆ ਵੀ ਕਦੀ ਪਹਿਲਾਂ ਜਿਸ ਤਰ੍ਹਾਂ ਮਾਰ ਇਨ ਕਹਿ ਕਹਿ ਕਾ ਕਹਿ ਕਹਿ ਕਾ ਖਾਲਿਸਤਾਨੀ ਉਗਰਵਾਦੀ, ਖਾਲਿਸਤਾਨੀ ਉਗਰਵਾਦੀ, ਇਹਨੇ ਸੰਤ ਭਿੰਡਰਾਂ ਵਾਲੇ ਨੂੰ ਉਗਰਵਾਦੀ ਬਣਾ ਦਿਆ ਤਾਂ, ਠੀਕ ਹੈ ਨਹੀਂ?
ਹੂੰ
ਕੋਈ ਸੰਤ ਭਿੰਡਰਾਂ ਵਾਲੇ ਨੂੰ ਕੋਈ ਲੋੜ ਨਹੀਂ ਤੀ, ਨਾ ਗੋਲੀਆਂ ਮਾਰਨੇ ਕੀ ਲੋੜ ਤੀ। ਉਹ ਬਾਤਾਂ ਸਮਝੌਤੇ ਮੈਂ ਵੀ ਹੋ ਜਾਂਦੀ, ਉਹ ਬਾਤਾਂ ਬੈਠ ਕੇ ਵੀ ਨਿਬੜ ਸਕਦੀ ਮਾਰੀ। ਔਰ ਇਹ ਅੰਮ੍ਰਿਤਪਾਲ ਨੂੰ ਉਹ ਦੇਖੋ ਕਿਤਨੀ ਵੋਟਾਂ ਪੜੀਆਂ।
ਹੂੰ ਹੂੰ
ਕਿਆ ਮਤਲਬ ਅੰਮ੍ਰਿਤਪਾਲ ਇਹ ਤਾਂ ਨਹੀਂ ਛੋੜਾ ਜਾਂ ਨਾ ਛੋੜਾ, ਦੇਖੋ ਆਪਾਂ ਨੂੰ ਇਸ ਬਾਰੇ में ਪਤਾ ਨਹੀਂ ਹੈ, ਪਰ ਲੋਕਾਂ ਨੇ ਤਾਂ ਉਹਨੂੰ ਆਪਣਾ ਲਾਈਕ ਕਰੇ ਨਾ ਵੀ ਉਹ ਠੀਕ।
ਇਹ ਦੇਖ ਕੇ ਕੰਗਣਾ ਨੇ ਵੀ ਕਿਹਾ ਜੀ, ਕਹਿੰਦੇ Punjab 'ਚ ਜਿਹੜਾ ਉਗਰਵਾਦ ਆ, ਖਾਲਿਸਤਾਨ ਆ, ਉਹ ਆਪਣੇ ਪੈਰ ਪਸਾਰ ਰਿਹਾ, ਸੋਚਣ ਦੀ ਲੋੜ ਹੈ।
कोई बात नहीं, कोई बात नहीं, ऐसा कुछ नहीं है। हमने बहुत सोच समझ का इस Punjab ਨੂੰ, ਹਰਿਆਣੇ ਨੂੰ ਬਚਾਇਆ ਹੋਇਆ, ਅੱਗਾ ਵੀ ਇਸੀ ਤਰ੍ਹਾਂ ਬਚਾਇਆ ਕਰ ਰੱਖਾਂਗੇ। ਇੱਕ ਹੋਰ ਭੌਂਕ ਰਿਹਾ ਤਾਂ ਕੱਲ ਪਰਸੋਂ ਮੈंने ਦੇਖਿਆ, ਖਮਨੇ Punjab ਦਾ ਖਮਨੇ ਹਰਿਆਣੇ ਦਾ, ਕਹਿ ਰਿਹਾ ਉਹ ਅੰਮ੍ਰਿਤਪਾਲ ਨੂੰ ਉਗਰਵਾਦੀ ਨੂੰ ਇਤਨੀ ਵੋਟਾਂ ਪੈ ਦੀ ਤਾਂ ਉਹ ਖੜ ਜਾਂਦਾ, ਖੜਕਾ ਤਾਂ ਦੇਖਦਾ ਨਾ, ਫੇਰ ਲੱਗ ਜਾਂਦਾ ਤੈਨੂੰ ਪਤਾ ਵੀ ਹਾਂ ਵੋਟਾਂ ਉਗਰਵਾਦੀ ਨੂੰ ਪੜੀਆਂ ਜਾਂ ਕਿਸੇ ਸੰਤ ਨੂੰ ਪੜੀਆਂ।
ਹੂੰ
ਪਹਿਲਾਂ ਗਰਾਊਂਡ ਪਾਓ, ਫਿਰ ਪਤਾ ਲਗਾ ਵੀ ਲੜਾਈ ਕਿਸ ਤਰ੍ਹਾਂ ਲੜੀ ਜਾਏ ਆ। ਔਰ ਇਸ ਲੜਾਈ ਨੂੰ ਹਮ ਬਹੁਤ ਸੱਚੇ ਮਾਹਰ ਅੰਬ ਸਾਹਿਬ ਗੁਰਦੁਆਰਾ ਕੇ ਪਾਸ ਤੇ ਲੜਾਂਗੇ ਔਰ ਸਫਲ ਹੋਵਾਂਗੇ।
ਜੀ। ਜੇ ਦੇਖਿਆ ਜਾਵੇ ਅਕਾਲੀ ਦਲ ਨੇ ਪਹਿਲਾਂ ਤਾਂ ਕਿਹਾ ਜੀ ਗਲਤ ਕੀਤਾ, Kulwinder kaur ਵੱਲੋਂ ਗਲਤ ਕੀਤਾ ਗਿਆ, ਹੁਣ ਕਿਤੇ ਨਾ ਕਿਤੇ ਬਿਆਨ ਬਦਲ ਰਹੇ ਨੇ, ਉਹਨਾਂ ਦੇ ਸਟੈਂਡ ਨੂੰ ਕਿਸ ਤਰ੍ਹਾਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਨੂੰ?
कौन अकाली दल नु थम?
ਬਾਦਲ ਅਕਾਲੀ ਦਲ।
हाँ हाँ, बादल अकाली दल क्या समझा था मैनू, ये सिर्फ वो बीजेपी वाली का लग ना थप्पड़, इनका दर्द होया या यूं जब बीजेपी का सुई लगा ना, दर्द पहला इनका हुआ अकालिया का, बाद में बीजेपी वाले का हुआ या, ठीक है।
ਹੂੰ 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 ਹਾਂ ਜੀ।
तो इनका तो दर्द होना ही होना या।
ਹੂੰ
पहला वही सुखबीर बादल कह रहा कह रहा ठीक है, और उसके बाद कह रहा कह रहा सुनिए मैंने ये भी कह रहा अभी अब यार ऐसे ठीक नहीं हुआ कहा ये, ठीक है नहीं भी हम इसकी निंदा कराया।
ਹੂੰ ਹੂੰ ਹੂੰ
भाई सच कहना, सुखी रहना, सच बोलना और ये चीज़ां सीख लो, और नहीं तो जनता ने थानू ऐसा जवाब दिया इब अगले आने वाले इलेक्शन में भी इसी तरह के जवाब आपने सबने देने आ।
ਹੂੰ
पहला आप मुंह गैल बोलन सवाल लगे करन, इब आपने हत्थां गैल सवाल करने आ। बेनती आ संगत नू, बस लड़ाई सच्ची सुच्ची लड़नी आ।
ਜੀ
अगर वैसे तो हल हो जाएगा आज, ठीक है, सौ परसेंट होगा, और अगर थोड़ी बहुत कसर रहेगी तो हम बेनती करांगे संगत नू भी दोबारा जद कदी जथेबंदियां का मैसेज आवा, अपन ने इस Kulwinder kaur के पक्ष में सारे परिवार ने एक एक जी ने खड़ना आ, और अपन ने इस लड़की नू ना सस्पेंड होने देना और ना इस उपर कोई केस दर्ज होने देना है।
ਜੀ। ਹੂੰ ਹੂੰ ਕੰਗਣਾ ਕਹਿੰਦੀ ਜੀ ਇਹਦੇ ਕੁੜੀ Kulwinder kaur ਦੇ ਨਾਲ ਤਾਂ ਕਿਸਾਨ ਜਥੇਬੰਦੀਆਂ ਵੀ ਆ ਗਈਆਂ, ਹੋਰ ਲੋਕ ਵੀ ਆ ਗਏ, ਪਰ ਜੇ ਦੇਖਿਆ ਜਾਵੇ ਕਹਿੰਦੀ ਮੇਰੇ ਨਾਲ ਕੋਈ ਫਿਲਮ ਸਟਾਰ ਆਇਆ ਹੀ ਨਹੀਂ। ਫਿਲਮ ਸਟਾਰਾਂ ਨੂੰ ਉਹ ਗੁੱਸਾ ਕਰ ਰਹੀ ਹੈ ਜੀ, ਮੇਰੇ ਹੱਕ 'ਚ ਨਹੀਂ ਬੋਲੇ।
नहीं देखो, जे उन्हें अच्छा कराया हुंदा तो फिल्म स्टार बोलते जरूर, पता नहीं फिल्म स्टाਰਾਂ ਨੂੰ ਵੀ ਪਹਿਲਾਂ ਬੋਲ ਕੇ ਦੇਖੇ ਆ, ਔਰ ਬੋਲਿਆ ਤਾਂ ਸੰਨੀ ਦਿਓਲ, ਸੰਨੀ ਦਿਓਲ ਕੀ ਫਿਲਮ ਨਹੀਂ ਮੁੜਕਾ ਚਲੀ ਕੋਈ, ਠੀਕ ਹੈ ਨਹੀਂ।
ਹੂੰ ਹੂੰ
ਔਰ ਇਹਨੇ ਤੋਂ ਨੇ ਜੋ ਫਿਲਮ ਸਟਾਰ ਹੈ ਸੰਗਤ ਗੈਲ ਜੁੜੇ ਹੋਏ ਆ, ਉਹਨੂੰ ਪਤਾ ਵੀ ਅਗਰ ਆਪਾਂ ਗਲਤ ਬੋਲਾਂਗੇ, ਅਗਰ ਕਿਸੇ ਨੇ ਇਨਕੀ ਜੋ ਫਿਲਮਾਂ ਬਣਾ ਜਾਂ ਨਾ ਦੇਖੀ, ਅਗਲੇ ਤੋਂ ਸੁਪੜਾ ਸਾਫ ਹੋ ਜਾਏਗਾ।
ਜੀ
Kangana Ranaut तो उन्हें पता भी है तो उसमें चली गई राजनीति के अंदर, इन्हें कौन सा फिल्म बनानी है, ये तो वहां से बथेरे पैसे कमा लेगी, उन पर जरिया वही आ पैसे कमाने का। इस करका जो सच आ उन्हें भी देखा भी सच सच कहना या झूठ नू झूठ कहना या। जै Kangana Ranaut सच्ची होगी तो उसके पक्ष में बोल दो, अगर Kulwinder kaur सच्ची आ तो Kulwinder kaur के पक्ष में बोलो।
ਜੀ ਧੰਨਵਾਦ ਜੀ। ਸੋ ਇਹ ਸਨ navdeep jalveda ਦੇ ਫਾਦਰ ਸਾਹਿਬ, ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ। ਤੁਸੀਂ ਇਹਨਾਂ ਨਾਲ ਕਿੰਨੇ ਕੁ ਸਹਿਮਤ ਹੋ, ਕੀ ਸਮਝਦੇ ਹੋ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, mohali.